ਸ੍ਰੀ ਰਾਗ ਮਹੱਲਾ ਪੰਜਵਾਂ। ਸੰਤ ਜਨਹੁ ਸੁਣ ਭਾਈ ਹੋ, ਛੂਟਨ ਸਾਚੈ ਨਾਇ। ਗੁਰ ਕੇ ਚਰਨ ਸਰੇਵਣੇ, ਤੀਰਥ ਹਰ ਕਾ ਨਾਮ। ਆਗੈ ਦਰਗਹ ਮੰਨੀਐ, ਮਿਲੈ ਨਿਥਾਵੇਂ ਥਾਉ। ਭਾਈ ਰੇ ਸਾਚੀ ਸਤਿਗੁਰ ਸੇਵ, ਸਤਿਗੁਰ ਤੁਠੈ ਪਾਈਐ, ਪੂਰਨ ਅਲਖ ਅਭੇਵ। ਰਹਾਉ। ਸਤਿਗੁਰ ਵਿਟਹੁ ਵਾਰਿਆ, ਜਿਨ ਦਿੱਤਾ ਸਚ ਨਾਉ। ਅਨ ਦਿਨ ਸਚ ਸਲਾਹਣਾ, ਸੱਚੇ ਕੇ ਗੁਣ ਗਾਓ। ਸਚ ਖਾਣਾ ਸਚ ਪਹਿਨਣਾ, ਸੱਚੇ ਸੱਚਾ ਨਾਉ। ਸਾਸ ਗਿਰਾਸ ਨ ਵਿਸਰੈ, ਸਫਲ ਮੂਰਤ ਗੁਰ ਆਪ। ਗੁਰ ਜੇਵਡ ਅਵਰ ਨ ਦਿਸਈ, ਆਠ ਪਹਿਰ ਤਿਸ ਜਾਪ। ਨਦਰ ਕਰੇ ਤਾਂ ਪਾਈਐ, ਸਚ ਨਾਮ ਗੁਣ ਤਾਸ। ਗੁਰ ਪਰਮੇਸ਼ਰ ਏਕ ਹੈ, ਸਭ ਮੈਂ ਰਿਆ ਸਮਾਇ। ਜਿਨ ਕੋ ਪੂਰਬ ਲਿਖਿਆ, ਸੋਈ ਨਾਮ ਧਿਆਇ। ਨਾਨਕ ਗੁਰ ਸ਼ਰਣਾਗਤੀ, ਮਰੈ ਨ ਆਵੈ ਜਾਏ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ, ਘਰ ਪਹਿਲਾ ਅਸ਼ਟਪਦੀਆਂ। ਆਖ ਆਖ ਮਨ ਵਾਵਣਾ, ਜਿਉ ਜਿਉ ਜਾਪੈ ਵਾਏ। ਜਿਸਨੋ ਵਾਏ ਸੁਣਾਈਐ, ਸੋ ਕੇਵਡ ਕਿਤ ਥਾਇ। ਆਖਣ ਵਾਲੇ ਜੇਤੜੇ, ਸਭ ਆਖ ਰਹੇ ਲਿਵ ਲਾਇ। ਬਾਬਾ ਅੱਲਾਹ ਅਗੰਮ ਅਪਾਰ, ਪਾਕੀ ਨਾਈ ਪਾਕ ਥਾਏ, ਸੱਚਾ ਪਰਵਰਦਗਾਰ। ਰਹਾਉ। ਤੇਰਾ ਹੁਕਮ ਨ ਜਾਪੀ ਕੇਤੜਾ, ਲਿਖ ਨਾ ਜਾਣੈ ਕੋਏ। ਜੇ ਸੌ ਸ਼ਾਇਰ ਮੇਲੀਐ, ਤਿਲ ਨਾ ਪੁਜਾਵਹਿ ਰੋਏ। ਕੀਮਤ ਕਿਨੈ ਨਾ ਪਾਈਆ, ਸਭ ਸੁਣ ਸੁਣ ਆਖਹਿ ਸੋਏ। ਪੀਰ ਪੈਗੰਬਰ ਸਾਲਕ ਸਾਧਕ, ਸ਼ੋਹਦੇ ਔਰ ਸ਼ਹੀਦ। ਸ਼ੇਖ ਮਸ਼ਾਇਖ ਕਾਜ਼ੀ ਮੁੱਲਾ, ਦਰ ਦਰਵੇਸ਼ ਰਸੀਦ। ਬਰਕਤ ਤਿਨ ਕਉ ਅਗਲੀ, ਪੜਧੇ ਰਹਿਨ ਦਰੂਦ। ਪੁੱਛ ਨਾ ਸਾਜੇ ਪੁੱਛ ਨਾ ਢਾਹੇ, ਪੁੱਛ ਨਾ ਦੇਵੈ ਲੇ। ਆਪਣੀ ਕੁਦਰਤ ਆਪੇ ਜਾਣੈ, ਆਪੇ ਕਰਨ ਕਰੇ। ਸਭਨਾ ਵੇਖੈ ਨਦਰ ਕਰ, ਜੈ ਭਾਵੈ ਤੈ ਦੇ। ਥਾਵਾਂ ਨਾਮ ਨਾ ਜਾਣੀਐ, ਨਾਵਾਂ ਕੇਵਡ ਨਾਉ। ਜਿੱਥੈ ਵਸੈ ਮੇਰਾ ਪਾਤਸ਼ਾਹ, ਸੋ ਕੇਵਡ ਹੈ ਥਾਉ। ਅੰਬੜ ਕੋਇ ਨਾ ਸਕਈ, ਹਉ ਕਿਸਨੋ ਪੁੱਛਣ ਜਾਉ। ਵਰਨਾ ਵਰਨ ਨ ਭਾਵਨੀ, ਜੇ ਕਿਸੈ ਵੱਡਾ ਕਰੇ।
ਵੱਡੇ ਹੱਥ ਵਡਿਆਈਆਂ, ਜੈ ਭਾਵੈ ਤੈਂ ਦੇ। ਹੁਕਮ ਸਵਾਰੇ ਆਪਣੇ, ਚਸਾ ਨਾ ਢਿੱਲ ਕਰੇ। ਸਭ ਕੋ ਆਖੈ ਬਹੁਤ ਬਹੁਤ, ਲੈਣੈ ਕੈ ਵਿਚਾਰ। ਕੇਵਟ ਦਾਤਾ ਆਖੀਐ, ਦੇ ਕੈ ਰਹਿਆ ਸ਼ੁਮਾਰ। ਨਾਨਕ ਤੋਟ ਨਾ ਆਵਈ, ਤੇਰੇ ਜੁਗਹ ਜੁਗਹ ਭੰਡਾਰ। ਮਹੱਲਾ ਪਹਿਲਾ। ਸਭੇ ਕੰਤ ਮਹੇਲੀਆਂ, ਸਗਲੀਆਂ ਕਰਹਿ ਸ਼ਿੰਗਾਰ। ਗਣਤ ਗਣਾਵਣ ਆਈਆਂ, ਸੂਹਾ ਵੇਸ ਵਿਕਾਰ। ਪਾਖੰਡ ਪ੍ਰੇਮ ਨਾ ਪਾਈਐ, ਖੋਟਾ ਪਾਜ ਖੁਆਰ। ਹਰ ਜੀਉ ਇਉ ਪਿਰ ਰਾਵੈ ਨਾਰ, ਤੁਧ ਭਾਵਨ ਸੁਹਾਗਣੀ, ਆਪਣੀ ਕਿਰਪਾ ਲਹਿ ਸਵਾਰ। ਰਹਾਉ। ਗੁਰ ਸ਼ਬਦੀ ਸ਼ਿੰਗਾਰੀਆਂ, ਤਨ ਮਨ ਪਿਰ ਕੈ ਪਾਸ। ਦੋਏ ਕਰ ਜੋੜ ਖੜੀ ਤੱਕੈ, ਸੱਚ ਕਹੈ ਅਰਦਾਸ। ਲਾਲ ਰਤੀ ਸਚ ਭੈ ਵਸੀ, ਭਾਏ ਰਤੀ ਰੰਗ ਰਾਸ। ਪ੍ਰਿਆ ਕੀ ਚੇਰੀ ਕਾਂਢੀਐ, ਲਾਲੀ ਮਾਨੈ ਨਾਉ। ਸਾਚੀ ਪ੍ਰੀਤ ਨ ਟੁੱਟਈ, ਸਾਚੇ ਮੇਲ ਮਿਲਾਉ। ਸ਼ਬਦ ਰਤੀ ਮਨ ਵੇਧਿਆ, ਹਉ ਸਦ ਬਲਿਹਾਰੈ ਜਾਉ। ਸਾ ਧਨ ਰੰਡ ਨ ਬੈਸਈ, ਜੇ ਸਤਿਗੁਰ ਮਾਹਿ ਸਮਾਏ। ਪਿਰ ਰੀਸਾਲੂ ਨਉ ਤਨੋ, ਸਾਚਉ ਮਰੈ ਨਾ ਜਾਏ। ਨਿਤ ਰਵੈ ਸੁਹਾਗਣੀ, ਸਾਚੀ ਨਦਰ ਰਜਾਏ। ਸਾਚ ਧੜੀ ਧਨ ਮਾਂਡੀਐ, ਕਾਪੜ ਪ੍ਰੇਮ ਸ਼ਿੰਗਾਰ। ਚੰਦਨ ਚੀਤ ਵਸਾਇਆ, ਮੰਦਰ ਦਸਵਾਂ ਦਵਾਰ। ਦੀਪਕ ਸ਼ਬਦ ਵਿਗਾਸਿਆ, RAM ਨਾਮ ਉਰਹਾਰ। ਨਾਰੀ ਅੰਦਰ ਸੋਹਣੀ, ਮਸਤਕ ਮਣੀ ਪਿਆਰ। ਸੋਭਾ ਸੁਰਤ ਸੁਹਾਵਣੀ, ਸਾਚੈ ਪ੍ਰੇਮ ਅਪਾਰ। ਬਿਨ ਪਿਰ ਪੁਰਖ ਨਾ ਜਾਣਈ, ਸਾਚੇ ਗੁਰ ਕੈ ਹੇਤ ਪਿਆਰ। ਨਿਸ ਅੰਧਿਆਰੀ ਸੁਤੀਏ, ਕਿਉ ਪਿਰ ਬਿਨ ਰੈਣ ਵਿਹਾਇ। ਅੰਕ ਜਲਉ ਤਨ ਜਾਲਿਓ, ਮਨ ਧਨ ਜਲ ਬਲ ਜਾਏ। ਜਾਂ ਧਨ ਕੰਤ ਨਾ ਰਾਵੀਆ, ਤਾਂ ਬਿਰਥਾ ਜੋ ਬਨ ਜਾਏ। ਸੇਜੈ ਕੰਤ ਮਹੇਲੜੀ, ਸੂਤੀ ਬੂਝ ਨਾ ਪਾਏ। ਹਉ ਸੁੱਤੀ ਪਿਰ ਜਾਗਣਾ, ਕਿਸ ਕੋ ਪੂਛਉ ਜਾਏ। ਸਤਿਗੁਰ ਮੇਲੀ ਭੈ ਵਸੀ, ਨਾਨਕ ਪ੍ਰੇਮ ਸਖਾਏ। ਸ੍ਰੀ ਰਾਗ ਮਹੱਲਾ ਪਹਿਲਾ। ਆਪੇ ਗੁਣ ਆਪੇ ਕਥੈ, ਆਪੇ ਸੁਣ ਵਿਚਾਰ। ਆਪੇ ਰਤਨ ਪਰਖ ਤੂੰ, ਆਪੇ ਮੋਲ ਅਪਾਰ। ਸਾਚੋ ਮਾਨ ਮਹਤ ਤੂੰ, ਆਪੇ ਦੇਵਨਹਾਰ। ਹਰ ਜੀਉ ਤੂੰ ਕਰਤਾ ਕਰਤਾਰ, ਜਿਉ ਭਾਵੈ ਤਿਉ ਰਾਖ ਤੂੰ, ਹਰ ਨਾਮ ਮਿਲੈ ਆਚਾਰ। ਰਹਾਉ। ਆਪੇ ਹੀਰਾ ਨਿਰਮਲਾ, ਆਪੇ ਰੰਗ ਮਜੀਠ, ਆਪੇ ਮੋਤੀ ਊਜਲੋ, ਆਪੇ ਭਗਤ ਬਸੀਠ। ਗੁਰ ਕੈ ਸ਼ਬਦ ਸਲਾਹਣਾ, ਘਟ ਘਟ ਡੀਠ ਅਡੀਠ। ਆਪੇ ਸਾਗਰ ਬੋਹਿਥਾ, ਆਪੇ ਪਾਰ ਅਪਾਰ। ਸਾਚੀ ਵਾਟ ਸੁਜਾਨ ਤੂੰ, ਸ਼ਬਦ ਲੰਘਾਵਣ ਹਾਰ। ਨਿਡਰਿਆਂ ਡਰ ਜਾਣੀਐ, ਬਾਜ ਗੁਰੂ ਗੁਬਾਰ। ਅਸਥਿਰ ਕਰਤਾ ਦੇਖੀਐ, ਹੋਰ ਕੇਤੀ ਆਵੈ ਜਾਏ। ਆਪੇ ਨਿਰਮਲ ਏਕ ਤੂੰ, ਹੋਰ ਬੰਦੀ ਧੰਦੈ ਪਾਏ। ਗੁਰ ਰਾਖੇ ਸੇ ਉਬਰੇ, ਸਾਚੇ ਸਿਉ ਲਿਵ ਲਾਏ। ਹਰ ਜੀਉ ਸ਼ਬਦ ਪਛਾਣੀਐ, ਸਾਚ ਰਤੇ ਗੁਰਵਾਕ। ਤਿਤ ਤਨ ਮੈਲ ਨ ਲੱਗਈ, ਸੱਚ ਘਰ ਜਿਸ ਉਤਾਕ। ਨਦਰ ਕਰੇ ਸੱਚ ਪਾਈਐ, ਬਿਨ ਨਾਮੈ ਕਿਆ ਸਾਕ। ਜਿਨੀ ਸੱਚ ਪਛਾਣਿਆ, ਸੇ ਸੁਖੀਏ ਜੁਗ ਚਾਰ। ਹਉਮੈ ਤ੍ਰਿਸ਼ਨਾ ਮਾਰ ਕੈ, ਸੱਚ ਰਖਿਆ ਉਰ ਧਾਰ। ਜਗ ਮਹਿ ਲਾਹਾ ਏਕ ਨਾਮ, ਪਾਈਐ ਗੁਰ ਵਿਚਾਰ। ਸਾਚੋ ਵਖਰ ਲਾਦੀਐ, ਲਾਭ ਸਦਾ ਸਚ ਰਾਸ। ਸਾਚੀ ਦਰਗਾਹ ਬੈਸਈ, ਭਗਤ ਸੱਚੀ ਅਰਦਾਸ। ਪਤ ਸਿਉ ਲੇਖਾ ਨਿਬੜੈ, RAM ਨਾਮ ਪਰਗਾਸ। ਊਚਾ ਊਚੋ ਆਖੀਐ, ਕਹੋ ਨ ਦੇਖਿਆ ਜਾਏ। ਜਹ ਦੇਖਾਂ ਤਹ ਏਕ ਤੂੰ, ਸਤਿਗੁਰ ਦੀਆ ਦਿਖਾਏ। ਜੋਤ ਨਿਰੰਤਰ ਜਾਣੀਐ, ਨਾਨਕ ਸਹਿਜ ਸੁਭਾਏ।